ਦਾ ਦਾ ਉਪਰਾਲਾ ਲੱਗਦਾ ਕਿਦੋਂ ਤੋਂ ਇਹਦੇ ਨਾਲ ਜੁੜੇ ਹੋ ਸਭ ਤੋਂ ਵੱਡਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੇਰਾ ਨਾਮ ਹਰਮੇਸ਼ ਸਿੰਘ ਆ ਮੈਨੂੰ ਇੱਥੇ ਲਗਭਗ 1.5 ਸਾਲ ਹੋ ਗਿਆ ਆਂਦੇ ਨੂੰ ਮੈਂ ਪਹਿਲਾਂ ਆਪਣੇ ਇੱਕ ਹੋਰ ਅਖਾੜਾ ਲਾਇਆ ਸੀ ਮੇਰਾ ਪਹਿਲਾਂ ਵੀ ਇੱਕ ਉਸਤਾਦ ਰਿਹਾ ਪਰ ਜੋ ਮੈਂ ਇੱਥੇ ਆ ਕੇ ਸਿੱਖਿਆ ਉਹ ਉਥੇ ਨਾ ਮੈਂ ਸਿੱਖ ਨਹੀਂ ਸਕਿਆ ਸੀ ਠੀਕ ਹੈ ਉਥੇ ਮੈਂ ਜੋ ਸਿੱਖਿਆ ਸੀ ਇੱਥੇ ਆ ਕੇ ਉਹ ਬਹੁਤ ਹੀ ਜ਼ਿਆਦਾ ਡਿਫਰੈਂਟ ਹੈ ਇੱਥੇ ਠੀਕ ਹੈ ਇੱਥੇ ਮੈਂ ਹਰ ਇੱਕ ਚੀਜ਼ ਹਰ ਇੱਕ ਨਾਲ-ਨਾਲ ਮੈਂ ਆਪਣੀ ਗੁਰਮਤਿ ਦੀ ਕਲਾਸ ਲਗਾਈ ਆ ਨਾਲ-ਨਾਲ ਮੈਂ ਆਪਣਾ ਗਤਕੇ ਦੀ ਸਿੱਖਲਾਈ ਲਈ ਆ ਹਰ ਇੱਕ ਚੀਜ਼ ਜਿੱਦਾਂ ਸਿੱਖਦੇ ਆ ਉਥੇ ਅਸੀਂ ਸਿੱਧਾ ਮਤਲਬ ਜੋ ਹੋ ਗਿਆ ਹੋ ਗਿਆ ਇੱਥੇ ਹਰ ਇੱਕ ਜੀ ਸਟੈਪ ਬਾਈ ਸਟੈਪ ਸਿੱਖਦੇ ਪਏ ਆ ਹਰ ਇੱਕ ਕਿਵੇਂ ਕਿਸੇ ਮਤਲਬ ਕੋਈ ਵੀ ਘਟਨਾ ਵਾਪਰਦੀ ਆ ਜਿਵੇਂ ਰਾਤ ਹਨੇਰੇ ਕਿਤੇ ਤੁਰਦੇ ਪਏ ਆ ਠੀਕ ਹੈ ਸਾਨੂੰ ਕਿਤੇ ਕੋਈ ਕੋਈ ਹੰਬਲਾ ਹੋ ਜਾਏ ਅਸੀਂ ਉੱਥੇ ਕੀ ਕਰਾਂਗੇ ਸਾਡੇ ਕੋਲ ਇੱਥੋਂ ਤੱਕ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਕਿ ਬਿਨਾ ਸ਼ਸਤਰ ਦੇ ਅਸੀਂ ਲੜ ਸਕਦੇ ਹਾਂ ਸਾਡੇ ਕੋਲ ਹਰ ਇੱਕ ਚੀਜ਼ ਸਾਨੂੰ ਸਿਖਾਈ ਗਈ ਹੈ ਅਸੀਂ ਡਿਫੈਂਸ ਕਿਵੇਂ ਕਰਨਾ ਅਟੈਕ ਕਿਵੇਂ ਕਰਨਾ ਸਾਨੂੰ ਹਰ ਇੱਕ ਚੀਜ਼ ਦੱਸੀ ਗਈ ਹੈ ਛੋਟੇ-ਛੋਟੇ ਬੱਚੇ ਵੀ ਇੱਥੇ ਆ ਰਹੇ ਆ ਲੜਕੀਆਂ ਵੀ ਇੱਥੇ ਆ ਰਹੀਆਂ ਕਿੰਨੀ ਤੋਂ ਕਿੰਨੀ ਅੱਜ ਤੱਕ ਬੱਚਿਆਂ ਨੂੰ ਸਿਖਾ ਰਹੇ ਹੋ ਅਸੀਂ ਸਾਰੇ ਲਗਭਗ ਇੱਕ ਸਾਡਾ ਸਾਰਾ ਪਰਿਵਾਰ ਆ ਠੀਕ ਹੈ ਪਰਵਾਰ ਵਾਂਗ ਰਹਿੰਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਆ ਰਹੇ ਸਾਡੇ ਕੋ ਸਾਰੇ 4 ਸਾਲ ਤੋਂ ਉੱਪਰ ਜਿੰਨੇ ਵੀ ਸਾਡੇ ਵੱਡੀ ਉਮਰ ਦੇ ਅਸੀਂ ਸਾਰਿਆਂ ਨੂੰ ਸਿਖਾਉਂਦੇ ਆ ਨਾਲ ਨਾਲ ਅਸੀਂ ਖੁਦ ਵੀ ਸਿੱਖਦੇ ਆ ਆਪ ਵੀ ਸ਼ਸਤਰ ਵਿਦਿਆ ਲੈਨੇ ਆ ਹੁਣ ਮੈਂ ਆਪਣਾ ਆਪਣਾ ਸ਼ਸਤਰ 1 ਸਾਲ ਹੋ ਗਿਆ ਮੈਨੂੰ ਪਹਿਲਾਂ ਇੱਕ ਸਿੱਖ ਗਿਆ ਉਸ ਤੋਂ ਬਾਅਦ ਮੈਂ ਆਪਣਾ ਚੰਨਈ ਗਿਆ ਉੱਥੇ ਮੈਂ ਆਪਣੀ ਪੜ੍ਹਾਈ ਕੀਤੀ ਆ ਉੱਥੇ ਆਪਣੀ ਨੇਵੀ ਦੀ ਪੜ੍ਹਾਈ ਕਰ ਗਿਆ ਉਹਦੇ ਵਿੱਚ ਵੀ ਡਿਫੈਂਸ ਚਾਹੀਦਾ ਹੀ ਚਾਹੀਦਾ ਠੀਕ ਹੈ ਉਸੇ ਦਾ ਇੱਥੋਂ ਮੈਂ ਇੱਥੇ ਡਿਫੈਂਸ ਸਿੱਖਿਆ ਅਟੈਕ ਸਿੱਖਿਆ ਕਿਵੇਂ ਕਰਨਾ ਵਾ ਉਸੇ ਤਰ੍ਹਾਂ ਇਹ ਛੋਟੇ ਛੋਟੇ ਸਾਰੇ ਬੱਚਿਆਂ ਨੂੰ ਸਿਖਾ ਦੱਸ ਦਿਓ ਕਿੱਦਾਂ ਸ਼ੁਰੂਆਤ ਹੋਈ ਕਿਦੋਂ ਸਿੱਖ ਸੱਜੇ ਔਰ ਕੀ ਕੀ ਕਹੇ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰਿਓ ਤਕਰੀਬਨ ਮੈਂ 2009 ਚ ਅਮਰ ਸ਼ਕਿਆ ਕੁਝ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਕਿ ਜਦੋਂ ਕਿਸੇ ਨੇ ਵੀ ਅਪਣਾਇਆ ਨਹੀਂ ਪਰ ਗੁਰੂ ਪੰਥ ਨੇ ਗੁਰੂ ਸਾਹਿਬ ਨੇ ਮੈਨੂੰ ਆਪਣੀ ਗੱਲ ਬੱਕਰੀ ਚ ਲਿਆ ਸਿੰਘ ਸਜਾਇਆ ਔਰ ਪੜ੍ਹਾਈ ਕਰੇ ਗੁਰਮੁਖ ਪਿਆਰਿਆ ਨੇ ਮੈਨੂੰ ਪੜ੍ਹਾਈ ਕਰਾਈ ਅੱਜ ਮੈਂ ਪੀ ਐਚ ਡੀ ਕਰਦਾ ਪਿਆ ਇਹਨਾਂ ਨਾਲ ਗਤਕਾ 골ਡ ਮੈਡਲ ਹੈ ਔਰ ਫਿਰ ਮਨ ਬਣਾ ਲਿਆ ਵੀ ਮੈਂ ਸਿੱਖੀ ਦਾ ਪ੍ਰਚਾਰ ਹੀ ਕਰਨਾ ਔਰ ਇੱਕ ਲਹਿਰ ਚਲਾਈ ਹੈ ਘਰ ਘਰੇ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਬਸਦਾ ਇਸ ਲਹਿਰ ਦੇ ਮੁਤਾਬਕ ਅਸੀਂ ਤਕਰੀਬਨ ਗਰਦਾਸਪੁਰ ਦੇ 663 ਪਿੰਡ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਧਿਕ ਪਿੰਡ ਕਵਰ ਕਰ ਚੁੱਕੇ ਆ ਔਰ 5000 ਤੋਂ ਵੱਧ ਪ੍ਰਾਣੀਆਂ ਨੂੰ ਅਸੀਂ ਜਿਹੜੇ ਉਹ ਮੇ ਕੋਲ ਲਿਸਟਾਂ ਨਹੀਂ ਪਈਆਂ ਨੇ ਉਹਨਾਂ ਵਿੱਚ ਅਸੀਂ 5000 ਤੋਂ ਵੱਧ ਪ੍ਰਾਣੀਆਂ ਨੂੰ ਹੀ ਅਮਰਤਾਰੀ ਕਰਵਾ ਚੁੱਕੇ ਆ ਔਰ ਸ੍ਰੀ ਅਕਾਲ ਤਾ ਸਾਬ ਤੋਂ ਪੰਜ ਪਿਆਰੇ ਸਹਿਬਾਨ ਬੁਲਾ ਕੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਅਸੀਂ ਗੁਰਮਤਨਾਂ ਜੋੜ ਚੁਕੇ ਆਂ ਔਰ ਮੈਂ ਪਿੰਡ ਪਿੰਡ ਜਾ ਕੇ ਕਥਾ ਵੀ ਕੀਤੀ ਹੈ ਗੁਰਮਤਿ ਦੀਆਂ ਕਲਾਸਾਂ ਵੀ ਲਾਈਆਂ ਨੇ ਸ਼ਾਸਤਰੀ ਵਿਧੀਆਂ ਵੀ ਬੱਚਿਆਂ ਨੂੰ ਦਿੱਤੀਆਂ ਤਾਂ ਜੋ ਬੱਚੇ ਗੁਰਸਿੱਖੀ ਨਾਲ ਜੁੜ ਸਕਣ ਜੇ ਗੁਰਸਿੱਖੀ ਨਾਲ ਜੁੜ ਜਾਣਗੇ ਗੁਰੂ ਇਤਿਹਾਸ ਪੜਨਗੇ ਬਾਣੀ ਪੜਨਗੇ ਸੰਥਿਆ ਕਰਨਗੇ ਤੇ ਪਿਆਰਿਓ ਆਪਣਾ ਜੀਵਨ ਸਫਲ ਬਣਾ ਸਕਣ ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਮਾੜੇ ਹਾਲਾਤ ਦੇਖੇ ਨੇ ਇੱਥੇ ਤੱਕ ਵੀ ਇੱਕ ਵਾਰੀ ਨੌਪਰੇ ਟਾਂ ਦੀ ਵੀ ਆ ਗਈ ਮੈਂ ਖੁਦ ਖੁਸ਼ੀ ਕਰਨ ਤੱਕ ਵੀ ਚਲਾ ਗਿਆ ਸੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਕੋਈ ਗੁਰਮੁਖ ਪਿਆਰੇ ਮਿਲੇ ਉਹਨਾਂ ਨੇ ਮੈਨੂੰ ਗੁਰਮਤਿ ਵਿੱਦਿਆ ਦਿੱਤੀ ਜਾਂ ਬਾਣੀ ਦੇ ਨਾਲ ਜੋੜਿਆ ਅੱਜ ਜੇ ਮੈਨੂੰ ਜੀਵਨ ਜਾਂਚ ਮਿਲ ਗਿਆ ਇੱਕ ਨਵਾਂ ਜੀਵਨ ਮਿਲ ਗਿਆ ਸਿੱਖਣ ਦਾ ਤੇ ਕੁਝ ਕਰਨ ਦਾ ਤੇ ਮੈਂ ਚਾਹੁੰਨਾ ਵੀ ਇਹ ਦੂਜਿਆਂ ਨੂੰ ਵੀ ਇਹ ਚੀਜ਼ ਉਹ ਫੇਦ ਲੈ ਕੇ ਜੇ ਕੋਈ ਭੁੱਲਿਆ ਭਟਕਿਆ ਵੀ ਰਹਿ ਗਿਆ ਉਹ ਵੀ ਗੁਰਮਤ ਨਾਲ ਜੁੜ ਕੇ ਆਪਣਾ ਜੀਵਨ ਵਧੀਆ ਬਣਾ ਸਕਦਾ ਜੀ ਕਿਹੜਾ ਇਨਸੀਡੈਂਟ ਸੀ ਬਚਪਨ ਦਾ ਜਿਹੜਾ ਦਿਮਾਗ ਤੇ ਲੱਗਿਆ ਔਰ ਵੀਰ ਜੀ ਮੇਰੇ ਆਪਣੇ ਪਰਿਵਾਰ ਨੇ ਮੇਰੇ ਉਦੋਂ ਮੈਂ ਸਿੱਖੀ ਚ ਆਇਆ ਨਹੀਂ ਮੇਰੇ ਆਪਣੇ ਅਧੂਰੇ ਕਦੇ ਕਹੇ ਸੰਦੀਪ ਹਮ ਕਿਹਾ ਕਹੇ ਕਹੇ ਤੋ ਇੱਕ ਵਾਰ ਆਪਣੇ ਕੋ ਆਪਣਾ ਮਾਰੇ ਮਾਰੇ ਇੱਕ ਪਰਿਵਾਰ ਇਹ ਮੇਰਾ ਛੋਟੀ ਉਮਰ ਦੇ ਵਿੱਚ ਮੈਂ ਜਦੋਂ ਲਿਖਿਆ ਸੀ ਕਹੇ ਸੰਦੀਪ ਹਮ ਕਿਹਾ ਕਹੇ ਕਹੇ ਤੋ ਇੱਕ ਵਾਰ ਆਪਣੇ ਕੋ ਆਪਣਾ ਮਾਰੇ ਮਾਰੇ ਇੱਕ ਪਰਿਵਾਰ ਮੇਰੇ ਆਪਣੇ ਪਰਿਵਾਰ ਨੇ ਮੇਤੇ ਬਹੁਤ ਤਸ਼ੱਦਦ ਕੀਤਾ ਤਰਾਂ ਤਰਾਂ ਦਾ ਤਸ਼ੱਦਦ ਕੀਤਾ ਇੱਥੋਂ ਕਿ ਮੈਨੂੰ ਮਾਰਨ ਦੀ ਵੀ ਬਹੁਤ ਵਾਰੀ ਕੋਸ਼ਿਸ਼ ਕੀਤੀ ਤੇ ਮੁਰਖ ਪੰਥ ਨੇ ਮੈਨੂੰ ਆਪਣੇ ਗੱਲ ਵਕਰੀ ਚ ਲੈ ਆ ਅੱਜ ਪੰਥ ਦਾ ਹੀ ਬਣ ਕੇ ਅਸੀਂ ਰਹਿ ਕੇ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਪਈਆਂ ਮੇਰੀ ਮਦਰ ਨੂੰ ਇਤੋਂ ਇੱਕ ਵੀ ਸਾਰ ਕੇ ਮਾਰ ਦਿੱਤਾ ਗਿਆ ਸੀ ਅਜੇ ਤੱਕ ਕੁਝ ਨਹੀਂ ਬਣ ਦਿੱਤਾ ਪਿਛਲੇ ਦਿਨੀ ਮੇਰੇ ਤੇ ਹਮਲਾ ਵੀ ਕੀਤਾ ਗਿਆ ਔਰ ਕੁਛ ਵੀ ਨਹੀਂ ਬਣਨ ਦਿੱਤਾ ਉਹਨਾਂ ਨੇ ਪੈਸੇ ਦੇ ਯੋਗ ਨਾਲ ਕੀ ਕੀ ਕਰ ਰਹੇ ਹੋ ਔਰ ਪੜ੍ਹਾਈ ਕਿੰਨੀ ਕੀਤੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ ਵੀਰ ਜੀ ਗੁਰਮਖ ਪਿਆਰਿਆਂ ਨੇ ਮੇਰੀ ਬਹੁਤ ਮਦਦ ਕੀਤੀ ਹੈ ਮੈਂ ਦੁਕਾਨਾਂ ਤੱਕ ਕੰਮ ਕਰਕੇ ਆਪਣੀ ਪੜ੍ਹਾਈ ਨਹੀਂ ਛੱਡੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਪੀ ਐਚ ਡੀ ਦੀ ਤਿਆਰੀ ਕਰਦਾ ਪਿਆ ਅੱਗੇ ਗੁਰਮਤ ਦੇ ਵਿੱਚ ਤਾਂ ਜੋ ਅਸੀਂ ਵਾਤੋ ਵਾਤ ਆਪ ਹੀ ਸਿੱਖ ਕੇ ਦੂਜਿਆਂ ਨੂੰ ਵੀ ਸਿਖਾ ਸਕੀਏ ਜੀ ਹੋਰ ਕੀ ਕੀ ਕਰਦਾ ਇਹ ਮੈਂ ਅੱਗੇ ਵੀਰ ਜੀ ਮੇਰੀ ਏਮ ਹੈ ਵੀ ਮੈਂ ਇੱਕ ਜਥੇਬੰਦੀ ਤਿਆਰ ਕਰਨਾ ਜਾ ਰਿਹਾ ਹਾਂ ਉਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੱਕ ਪਹੁੰਚਾਉਣਾ ਚਾਹੁੰਦੇ ਆਂ ਦੂਸਰਾ ਅਸੀਂ ਇੱਕ ਜਥੇਬੰਦੀ ਇਸ ਤਰ੍ਹਾਂ ਤਿਆਰ ਰਹੀ ਆਂ ਕਿ ਅਸੀਂ ਘਰ ਘਰ ਪਿੰਡ ਪਿੰਡ ਜਾ ਕੇ ਪੂਰੇ ਪੰਜਾਬ ਨੂੰ ਕਵਰ ਕਰ ਸਕੀਏ ਜਾਂ ਤਾਂ ਜੋ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕੀਏ ਵੀਰ ਜੀ ਇੱਥੇ ਇੱਕ ਚੀਜ਼ ਮੈਂ ਉਦਾਹਰਣ ਦੇ ਕੇ ਦੱਸਣ ਲੱਗਾ ਮੇਰੇ ਮਦਰ ਸਮਝਾਉਂਦੇ ਰਹੇ ਆ ਕਹਿੰਦੇ ਜੇ ਪਾਣੀ ਜੇ ਪਿਆ ਪੱਥਰ ਜੇ ਖੁਰਦਾ ਨਹੀਂ ਨਾ ਤੇ ਕਮ ਸੇ ਕਮ ਸੂਰਜ